ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਹੋਰ ਤੁਹਾਡਾ ਕੀ ਹਾਲ ਚਾਲ ਆ ਬਈ ਸਾਰੇ ਭੈਣ ਭਰਾਵਾਂ ਦਾ? ਤੇ ਸਵਾਗਤ ਹੈ ਤੁਹਾਡਾ ਆਪਣੇ ਹੀ ਚੈਨਲ Zindagi De Path ਤੇ। ਤੇ ਆਪਾਂ ਨਾ ਅੱਜ ਇੱਕ ਤੁਹਾਨੂੰ ਹਨਾ, ਚਾਹੇ ਤਾਂ ਰੈਸਪੀ ਕਹਿ ਲਓ ਤੇ ਚਾਹੇ ਕੋਈ ਨੁਸਖਾ, ਕੁਛ ਵੀ ਉਹਨੂੰ ਨਾਮ ਦੇ ਲਓ ਤੁਸੀਂ। ਤੇ ਮੈਂ ਕੁਛ ਕੁ ਦਿਨ ਪਹਿਲਾਂ, 5-7 ਦਿਨ ਪਹਿਲਾਂ ਨਾ ਕੋਈ ਚੀਜ਼ ਟਰਾਈ ਕਰ ਰਹੀ ਸੀ ਤੇ ਉਹ ਮੈਂ ਕਰ ਰਹੀ ਸੀ ਵੀ ਖਾਣ ਵਾਲੀ ਕੋਈ ਚੀਜ਼ ਬਣਾ ਰਹੀ ਸੀ, ਬਟ ਮੇਰੇ ਤੋਂ ਬਣੀ ਨਹੀਂ ਉਹ। ਤੇ ਉਹ ਕੋਈ ਕਾਰਨ ਸੀ ਕੀ ਨਹੀਂ ਬਣੀ, ਕਿਉਂ ਨਹੀਂ ਬਣੀ, ਤੇ ਉਹ ਆਪਾਂ ਤੁਹਾਨੂੰ ਹੁਣ ਕਰਕੇ ਦਿਖਾਵਾਂਗੇ। ਤੇ ਮੈਂ ਨਾ ਇੱਕ ਆਲੂ ਜਿਹੜਾ ਕਿ ਮੈਂ ਧੋ ਕੇ ਛਿੱਲ ਲਿਆ ਇਹਨੂੰ ਤੇ ਬਾਅਦ ਚ ਫੇਰ ਉਹਨੂੰ ਮੈਂ ਫਿਰ ਧੋ ਲਿਆ ਹਨਾ। ਤੇ ਹੁਣ ਆਪਾਂ ਇਹਨੂੰ ਕੱਦੂਕਸ ਕਰ ਲਾਂਗੇ। ਤੇ ਜਿਹੜੇ ਮੇਰੀ ਉਸ ਦਿਨ ਗਲਤੀ ਹੋਈ ਸੀ ਨਾ, ਉਹ ਪਤਾ ਕੀ ਹੋਈ ਸੀ, ਸ਼ਾਇਦ ਤਾਂ ਨਹੀਂ ਬਣੀ ਉਹ ਚੀਜ਼, ਕਿਉਂਕਿ ਮੈਂ ਆਲੂ ਨੂੰ ਕ੍ਰਸ਼ ਕਰ ਲਿਆ, ਜਿਹੜਾ ਉਹਦਾ ਜੂਸ ਸੀ ਉਹ ਮੈਂ ਕੱਢ ਲਿਆ ਤੇ ਸ਼ਾਇਦ ਉਹ ਜੂਸ ਨਹੀਂ ਕੱਢਣਾ ਸੀਗਾ। ਤੇ ਇਸ ਕਰਕੇ ਜਿਵੇਂ ਆਪਾਂ ਕਹਿ ਦਿੰਦੇ ਹਾਂ ਕਈ ਵਾਰੀ ਆਪਾਂ ਕਰਦੇ ਕੁਝ ਹੋਰ ਆ ਤੇ ਬਣ ਕੁਝ ਹੋਰ ਜਾਂਦਾ, ਤੇ ਬਹੁਤ ਵਧੀਆ ਚੀਜ਼ ਬਣ ਗਈ ਹਨਾ। ਤੇ ਵੈਸੇ ਤਾਂ ਸਭ ਨੂੰ ਪਤਾ ਹੀ ਹੁੰਦਾ ਕਿ ਇੱਕ ਆਲੂ ਹੁੰਦਾ ਨਾ ਇੱਕ ਬਲੀਚ ਦੀ ਤਰ੍ਹਾਂ ਕੰਮ ਕਰਦਾ ਹੈਗਾ। ਤੇ ਚਲੋ ਆਪਾਂ ਤੁਹਾਨੂੰ ਹੁਣ ਕਰਕੇ ਦਿਖਾਉਣੇ ਵੀ ਜਿਹੜਾ ਉਸ ਦਿਨ ਮੈਂ ਕੀਤਾ ਸੀ। ਤੇ ਆਪਣਾ ਜਿਹੜਾ ਆਲੂ ਆ ਉਹਨੂੰ ਆਪਾਂ ਕ੍ਰਸ਼ ਕਰ ਲਿਆ। ਤੇ ਲਓ ਜੀ, ਛੋਟੀ ਜਿਹੀ ਵੀਡੀਓ ਸੀ, ਮੈਂ ਪੂਰਾ ਕਰ ਦੂੰਗੀ, ਬੜਾ ਲੰਬਾ ਨਹੀਂ ਲੈ ਕੇ ਜਾਂਦੀ ਇਹਨੂੰ। ਤੇ ਇਹਦਾ ਨਾ ਮੈਂ ਜੂਸ ਜਿਹੜਾ ਸੀ ਉਹ ਆਪਾਂ ਹੱਥ ਨਾਲ ਹੀ ਕੱਢ ਲੈਂਦੇ ਆ, ਇੰਨਾ ਆਪਾਂ ਨੂੰ ਕੋਈ ਢੰਗ ਵੰਗ ਜੇ ਨਹੀਂ ਹੁੰਦੇ ਹਨਾ। ਤੇ ਲਓ ਜੀ, ਜੂਸ ਆਪਾਂ ਕੱਢ ਲਿਆ। ਇਹ ਨਾ ਬਸ ਇਹ ਮਿੰਟ ਕੁ ਵਿੱਚ ਹੀ ਹਨਾ ਕਾਲਾ ਹੋਣ ਲੱਗ ਜਾਂਦਾ ਹੈਗਾ। ਪਤਾ ਹੀ ਨਾ ਆਪਾਂ ਨੂੰ ਵੀ ਸਬਜ਼ੀ ਕੱਟ ਕੇ ਰੱਖ ਦਈਏ ਨਾ ਤੇ ਕਾਲੀ ਹੋਣ ਲੱਗ ਜਾਂਦੀ ਆ ਹਨਾ। ਤੇ ਲਓ ਜੀ, ਆਪਾਂ ਇਹਦਾ ਜੂਸ ਕੱਢ ਲਿਆ। ਉਸ ਦਿਨ ਮੈਂ ਐਂ ਕੀਤਾ ਸੀ, ਜੂਸ ਕੱਢ ਲਿਆ। ਤੇ ਜਿਹੜੀ ਇਹ ਚੀਜ਼ ਹੈ ਨਾ, ਇਹ ਵੀ ਬਹੁਤ ਵਧੀਆ ਚੀਜ਼ ਬਣੂਗੀ ਇਸ ਜੂਸ ਕੱਢਣ ਤੋਂ ਬਾਅਦ। ਜਿਹੜੀ ਆਪਣੇ ਕੋਲੇ ਇਹ ਆਲੂ ਦਾ ਆਪਣੇ ਕੋਲੇ ਗੁੱਦ ਰਹਿ ਗਈ, ਮਤਲਬ ਜਿਹੜਾ ਜੂਸ ਤਾਂ ਆਪਾਂ ਕੱਢ ਲਿਆ ਤੇ ਇੱਕ ਆਲੂ ਚੋਂ ਇੰਨਾ ਜੂਸ ਨਿਕਲਿਆ ਹੈ, ਬਹੁਤ ਹੈ ਇੰਨਾ ਹਨਾ। ਇਹ ਮੈਂ ਕੀ ਕੀਤਾ ਸੀ ਉਸ ਦਿਨ, ਜਦੋਂ ਮੇਰੀ ਚੀਜ਼ ਨਾ ਬਣੀ ਤੇ ਮੈਂ ਨਾ ਇਹਦਾ ਜੂਸ ਸੀ ਜਿਹੜਾ ਉਹ ਐਂ ਕਰਕੇ ਐਦਾਂ ਹੀ ਲਾਇਆ, ਬਸ ਲਾ ਕੇ ਤੇ ਮੈਂ ਨਾ ਬਸ ਉਹ ਹੱਥ ਧੋਤੇ। ਮੈਂ ਆਖਿਆ ਵੀ ਚਲੋ, ਜਦੋਂ ਮੈਂ ਹੱਥ ਧੋਤੇ ਨਾ, ਵੀ ਪਹਿਲਾਂ ਮੈਂ ਕਦੇ ਟਰਾਈ ਨਹੀਂ ਕੀਤਾ ਸੀਗਾ, ਤੇ ਮਤਲਬ ਇੰਨੇ ਜਿਵੇਂ ਇੱਕ ਬਲੀਚ ਨਹੀਂ ਆਪਣੇ ਫੇਸ ਨੂੰ, ਜਿਵੇਂ ਫੇਸ ਤੇ ਬਲੀਚ ਕਰਦੇ ਆ ਤੇ ਉਹ ਸਾਰੀ ਮੈਲ ਜਿਹੜੀ ਉਤਰ ਜਾਂਦੀ ਹੈ ਨਾ, ਜਿਹੜੇ ਓਪਨ ਪੋਰਸ ਹੁੰਦੇ ਆ, ਜਿਨ੍ਹਾਂ 'ਚ ਮਿੱਟੀ ਫਸੀ ਹੁੰਦੀ ਉਹ ਸਾਰੀ ਇੱਕ ਵਾਰੀ ਕਲੀਨ ਹੋ ਜਾਂਦੀ ਉਹਦੇ ਨਾਲ। ਤੇ ਉਹੀ ਚੀਜ਼ ਮੈਂ ਜਦੋਂ ਹੱਥਾਂ ਤੇ ਲਾਈ ਤੇ ਮੈਨੂੰ ਐਂ ਜਦੋਂ ਮੈਂ ਹੱਥ ਸਾਫ਼ ਕੀਤੇ ਤੇ ਮੇਰੇ ਕੋਲ ਬਚ ਗਈ। ਤੇ ਉਹਨੂੰ ਮੈਂ ਨਾ ਵੀ ਮੈਂ ਕਿਹਾ ਚਲੋ ਆਲੂ ਹੀ ਹੈ, ਇਹਦੇ ਨਾਲ ਹਨਾ, ਇਸ ਜੂਸ ਨਾਲ ਤਾਂ ਕੀ ਹੋ ਜੂ ਆਲੂ ਦੇ ਜੂਸ ਨਾਲ। ਤੇ ਪਰ ਵੀ ਐਂ ਹੁੰਦਾ ਕਈ ਵਾਰੀ ਕੁਦਰਤੀ ਚੀਜ਼ਾਂ ਵੀ ਆਪਾਂ ਨੂੰ ਹਨਾ ਕਈ ਵਾਰੀ ਬੁਰਾ ਅਸਰ ਕਰ ਜਾਂਦੀਆਂ ਹੈਗੀਆਂ। ਐਡੀ ਕੋਈ ਗੱਲ ਨਹੀਂ ਹੁੰਦੀ, ਕਿਸੇ ਤੇ ਕੋਈ ਇਫੈਕਟ ਕਿਸੇ ਦਾ ਕਿਹੋ ਜਿਹਾ ਪੈਂਦਾ, ਕਿਸੇ ਦਾ ਕਿਹੋ ਜਿਹਾ ਹੁੰਦਾ ਹਨਾ। ਤੇ ਆਪਾਂ ਹਰੇਕ ਚੀਜ਼ ਹਰੇਕ ਲਈ ਯੂਜ਼ ਨਹੀਂ ਕਰ ਸਕਦੇ ਹੁੰਦੇ। ਪਰ ਮੈਂ ਇਹਨੂੰ ਜਦੋਂ ਫਿਰ ਮੈਨੂੰ ਅਪਲਾਈ ਕੀਤਾ ਤੇ ਇੰਨਾ ਕੁ ਸਾਫ਼ ਹੋ ਗਿਆ ਵੀ ਐਂ ਲੱਗੇ ਵੀ ਜਿਵੇਂ ਕੋਈ ਨਾ ਆਪਾਂ ਕੋਈ ਫੇਸ਼ੀਅਲ ਕੀਤਾ ਹੁੰਦਾ। ਜਦੋਂ ਮੈਂ ਫੇਸ ਤੇ ਲਾਇਆ, ਤੇ ਫੇਸ ਤੇ ਮੈਂ ਕਿਵੇਂ ਲਾਇਆ, ਹੁਣ ਮੇਰਾ ਦੁਪੱਟਾ ਹੈਗਾ, ਕਿਉਂਕਿ ਇਹ ਚਿੱਟਾ ਹੈਗਾ। ਖੜ੍ਹ ਜਾਓ ਮਾੜਾ ਜਿਹਾ, ਮੈਂ ਦੂਸਰਾ ਚੇਂਜ ਕਰ ਲਾਂ ਬਈ, ਇੱਕ ਮਿੰਟ। ਲਓ ਜੀ, ਆਪਾਂ ਹੁਣ ਤੁਹਾਨੂੰ ਕਰਕੇ ਦਿਖਾਵਾਂਗੇ, ਕਿਉਂਕਿ ਜਿਹੜਾ ਇਹਦਾ ਜੂਸ ਹੁੰਦਾ ਨਾ ਜਿਵੇਂ ਇਹਦਾ ਹਨਾ, ਤੇ ਇਹ ਜਦੋਂ ਕਿਸੇ ਕੱਪੜੇ ਤੇ ਪੈ ਜੇ ਤੇ ਇਹਦੇ ਦਾਗ ਜਿਹੇ ਨਾ ਪੈ ਜਾਂਦੇ ਆ ਚਿੱਟੇ ਤੇ ਫਿਰ ਖਾਸ ਕਰਕੇ। ਲਓ ਆਪਾਂ ਹੁਣ ਤੁਹਾਨੂੰ ਕਰਕੇ ਦਿਖਾ ਦਿੰਦੇ ਹਾਂ, ਕੋਈ ਗੱਲ ਨਹੀਂ। ਤੇ ਇਹ ਐਂ ਕੀਤਾ, ਅੱਖਾਂ ਤੋਂ ਬਚਾ ਕੇ, ਅੱਖਾਂ ਖੋਲ ਕੇ ਨਹੀਂ ਕਰਨਾ, ਕਿਉਂਕਿ ਇਹ ਨਾ ਉਹ ਹੁੰਦੀ ਜਲਨ ਜਿਹੀ ਹੋਣ ਲੱਗ ਜਾਂਦੀ ਇਹਦੇ ਨਾਲ। ਤੇ ਜਿੰਨਾ ਭੈਣਾਂ ਕੋਲੇ ਟਾਈਮ ਹੈਗਾ ਭੈਣੇ, ਤੇ ਉਹ ਆਪਦੇ ਆਪ ਨੂੰ ਜ਼ਰੂਰ ਹਨਾ, ਕੋਈ ਨਾ ਕੋਈ ਜਿਹੜਾ ਨੁਸਖਾ ਤੁਹਾਨੂੰ ਵਧੀਆ ਲੱਗਦਾ ਉਹ ਕਰਿਆ ਕਰੋ। ਤੇ ਮੇਰੇ ਵਰਗੀ ਕੋਲੇ ਤਾਂ ਚਲੋ ਐਂ ਤਾਂ ਹੈ ਨਹੀਂ ਵੀ ਮੈਂ ਇਕੱਲੀ ਬਿਜ਼ੀ ਆ ਹਨਾ, ਸਾਰੀਆਂ ਭੈਣਾਂ ਬਥੇਰੀਆਂ ਬਿਜ਼ੀ ਰਹਿੰਦੀਆਂ, ਕਿਉਂਕਿ ਕੰਮ ਆਪਣੇ ਘਰ ਦੇ ਇੰਨੇ ਕੁ ਹੁੰਦੇ ਆ। ਤੇ ਆਪਣੇ ਕੋਲ, ਮੇਰੇ ਕੋਲ ਤਾਂ ਵੈਸੇ ਵੀ ਪਾਰਲਰ ਪੂਲਰ ਘੱਟ ਹੀ ਜਾਇਆ ਜਾਂਦਾ, ਤੇ ਨਾਲੇ ਫਿਰ ਮੈਂ ਘੱਟ ਹੀ ਕੀਤਾ ਹੈਗਾ ਇਹੋ ਜਿਹਾ ਕੁਛ। ਮੈਂ ਤਾਂ ਜੇ ਕਿਸੇ ਫੰਕਸ਼ਨ ਤੇ ਜਾਣਾ ਹੋਵੇ ਉਦੋਂ ਮੈਂ ਜ਼ਰੂਰ ਟਾਈਮ ਕੱਢ ਲੈਂਦੀ ਹੁੰਦੀ ਆ, ਕਿਉਂਕਿ ਉਦੋਂ ਐਂ ਹੁੰਦਾ ਹੈਗਾ ਫਿਰ ਵੀ ਆਪਾਂ ਨੂੰ ਸਾਰਿਆਂ ਨੂੰ ਜੀ ਕਰਦਾ ਵੀ ਆਪਾਂ ਸੋਹਣੇ ਸੋਹਣੇ ਬਣੀਏ ਹਨਾ। ਤੇ ਇਸ ਕਰਕੇ ਮੈਂ ਉਦੋਂ ਬਸ 2 ਕੁ ਦਿਨ ਪਹਿਲਾਂ ਇਦਾਂ ਦਾ ਕੁਛ, ਜਿਵੇਂ ਕੋਈ ਵੇਸਣ ਲਾ ਲਿਆ, ਕੋਈ ਸ਼ਹਿਦ ਲਾ ਲਿਆ ਹਨਾ, ਤੇ ਉਹਦੇ ਨਾਲ ਹੀ ਐ, ਕਿਉਂਕਿ ਭੈਣੇ ਕੁਛ ਮੇਰਾ ਰੰਗ ਭੈਣੇ ਇੰਨਾ ਕਾਲਾ ਵੀ ਹੈ ਨੀਗਾ ਹਨਾ, ਤੇ ਸਾਫ਼ ਹੀ ਆ, ਪਰ ਇਹਦੇ ਨਾਲ ਹੋਰ ਵੀ ਸੋਹਣਾ ਹੋਊਗਾ ਹਨਾ। ਤੇ ਕਿਉਂਕਿ ਇਹ ਜ਼ਰੂਰੀ ਹੁੰਦਾ ਹੈਗਾ, ਐ ਨਹੀਂ ਹੈਗਾ ਵੀ ਅਗਲਾ ਕਹਿ ਦਿੰਦਾ ਹੁਣ ਕੰਮ ਵੀ ਕਰਨੇ ਆ ਭਾਈ ਹਨਾ, ਤੇ ਆਪਦੇ ਆਪਦੇ ਸ਼ੌਂਕ ਵੀ ਪੂਰੇ ਕਰਨੇ, ਤੇ ਨਾਲੇ ਇੰਨੇ ਪੈਸੇ ਨਹੀਂ ਲੱਗਦੇ ਇਹਨਾਂ ਚੀਜ਼ਾਂ ਤੇ। ਤੇ ਲਓ ਬਈ, ਇਹਨੂੰ ਇੰਨਾ ਕੁ ਟਾਈਮ ਹੀ ਲਾ ਕੇ ਰੱਖਣਾ ਹੈਗਾ। ਜਿਹਨੇ ਪਹਿਲੀ ਵਾਰੀ ਕਰਨਾ ਭਾਈ ਉਹ ਆਪਦਾ ਧਿਆਨ ਨਾਲ ਕਰਿਓ। ਮੈਂ ਤਾਂ ਕਰ ਚੁੱਕੀ ਸੀ ਤੇ ਹੁਣ ਮੈਂ ਤੁਹਾਨੂੰ ਕਰਕੇ ਦਿਖਾਉਂਗੀ। ਤੇ ਲੈ ਬਈ ਇੱਕ ਮਿੰਟ, ਹੁਣ ਮੈਂ ਇਹਨੂੰ ਵਾਸ਼ ਕਰਕੇ ਆਉਣੀ ਤੇ ਮੈਂ ਤੁਹਾਨੂੰ ਦੱਸਦੀ ਹਾਂ ਨਾਲੇ ਕਿੰਨਾ ਕੁ ਟਾਈਮ ਹੋਇਆ ਹੈਗਾ। ਮੈਨੂੰ ਲੱਗਦਾ ਵੱਧ ਤੋਂ ਵੱਧ 1 ਮਿੰਟ ਹੀ ਲਾਇਆ ਹੋਊਗਾ ਮੈਂ। ਤੇ ਜਦੋਂ ਤੁਹਾਨੂੰ ਪਤਾ ਲੱਗ ਗਿਆ ਵੀ ਇਹ ਚੀਜ਼ ਦਾ ਬਹੁਤ ਵਧੀਆ ਬੈਨੀਫਿਟ ਮਿਲਿਆ, ਫਿਰ ਤੁਸੀਂ ਇਹਨੂੰ 2 ਮਿੰਟ ਵੀ ਕਰ ਸਕਦੇ ਹੋ। ਪਹਿਲੀ ਵਾਰੀ ਤੁਸੀਂ ਇੰਨਾ ਟਾਈਮ ਨਹੀਂ ਲਾ ਕੇ ਰੱਖਣਾ, ਕਿਉਂਕਿ ਕਿਸੇ ਦਾ ਜਿਹੜੀ ਸਕਿਨ ਹੁੰਦੀ ਉਹ ਕਿਸੇ ਦੀ ਕਿਵੇਂ ਹੁੰਦੀ, ਕਿਸੇ ਦੀ ਕਿਵੇਂ ਹੁੰਦੀ ਹੈ। ਤੇ ਮੈਂ ਕਿਚਨ 'ਚ ਖੜ ਕੇ ਤਾਂ ਕਰ ਲਿਆ, ਕਿਉਂਕਿ ਮੈਂ ਇੱਥੇ ਕੰਮ ਕਰ ਰਹੀ ਸੀ ਤੇ ਮੈਨੂੰ ਆਏ ਸੀ, ਕਿਉਂਕਿ ਮੈਂ ਕੰਮ ਹੀ ਕੋਈ ਸਬਜ਼ੀ ਸੁਬਜ਼ੀ ਬਣਾ ਰਹੀ ਸੀ, ਤੇ ਮੈਂ ਕਿਹਾ ਫਟਾਫਟ ਇੱਕ ਆਲੂ ਉੱਪਰ ਬਹਿ ਕੇ ਟਾਈਮ ਨਹੀਂ ਲੱਗਣਾਗਾ, ਬੈਠ ਬੂਠ ਕੇ ਤਾਂ ਘੱਟ ਹੀ ਟਾਈਮ ਲੱਗਦਾ ਭੈਣੇ ਮੇਰਾ। ਤੇ ਲਓ ਬਈ, ਹੁਣ ਆਪਾਂ ਤੁਹਾਨੂੰ ਕਰਕੇ ਦਿਖਾਉਂਦੇ ਹਾਂ। ਮੈਂ ਫੇਸ ਧੋ ਕੇ ਆਉਣੀ, ਨਾਲੇ ਮੈਂ ਹੱਥ ਧੋ ਕੇ ਆਉਣੀ, ਤੇ ਫਿਰ ਤੁਸੀਂ ਦੇਖਿਓ ਆਪ ਹੀ। ਹਾਂਜੀ, ਲਓ ਜੀ, ਮੈਂ ਹੁਣ ਧੋ ਆਈ, ਠੀਕ ਹੈ, ਫੇਸ ਵੀ ਤੇ ਆਪਦੇ ਹੱਥ ਹੁੱਥ ਵੀ ਹਨਾ। ਤੇ ਵੀ ਐ ਨਹੀਂ ਹੈਗਾ ਵੀ ਹਨੇਰੇ ਤੋਂ ਚਾਨਣ ਹੀ ਹੋ ਜਾਊਗਾ, ਤੇ ਪਰ ਵੀ ਬਹੁਤ ਮੈਨੂੰ ਤਾਂ ਬਹੁਤ ਵਧੀਆ ਫੀਲ ਹੋ ਰਿਹਾ ਹੈਗਾ। ਜੇ ਆਪਾਂ ਝਟਪਟ ਕਿਸੇ ਫੰਕਸ਼ਨ ਤੇ ਜਾਂ ਆਪਾਂ ਐਟ ਏ ਟਾਈਮ ਜਾਣਾ ਹੈਗਾ, ਭਾਈ ਆਪਾਂ ਹੁਣੇ ਜਾਣਾ ਹੈਗਾ 2-4 ਘੰਟਿਆਂ ਤੱਕ, ਤੁਸੀਂ ਇਹ ਕਰਕੇ ਜਾ ਸਕਦੇ ਹੋ। ਤੇ ਉਸ ਤੋਂ ਬਾਅਦ ਪਤਾ ਜੇ ਤੁਹਾਡੇ ਕੋਲੇ ਕੋਈ ਮੋਇਸਚਰਾਈਜ਼ਰ ਵੀ ਹੈ ਨਹੀਂ ਨਾ, ਕੋਈ ਬਦਾਮ ਰੋਗਨ ਵੀ ਹੈ ਨਹੀਂ, ਆਪਣੇ ਘਰ 'ਚ ਦੇਸੀ ਘਿਓ ਤਾਂ ਹੁੰਦਾ ਹੀ ਆ, ਮੱਝ ਦਾ ਚਾਹੇ ਗਾਂ ਦਾ ਹੋਵੇ ਹਨਾ। ਤੇ ਮੈਂ ਤੁਹਾਡੇ ਕੋਲੇ ਸਾਹਮਣੇ ਚਲੋ ਆਪਾਂ ਇਹੀ ਲਾ ਕੇ ਦੇਖਦੇ ਹਾਂ, ਇਹ ਤੋਂ ਸਾਰੀਆਂ ਚੀਜ਼ਾਂ ਨਾਲੋਂ ਬਹੁਤ ਵਧੀਆ ਚੀਜ਼ ਹੈ ਇਹ ਤਾਂ ਹਨਾ। ਤੇ ਤੁਸੀਂ ਇਹ ਲਾਓ, ਤੇ ਕਰਨਾ ਕਿਵੇਂ, ਤੁਸੀਂ ਰਾਤ ਨੂੰ ਹੀ ਲਾਉਣਾ ਹੈਗਾ, ਕਿਉਂਕਿ ਦਿਨ ਵੇਲੇ ਫਿਰ ਮਿੱਟੀ ਵਗੈਰਾ ਪੈ ਪੂ ਜਾਂਦੀ ਹੈ ਹਨਾ। ਨਾਲੇ ਰਾਤ ਨੂੰ ਆਪਾਂ ਨੂੰ ਨਿਸ਼ਚਿੰਤ ਹੋ ਕੇ ਜੇ ਕਰ ਸਕਦੇ ਹਾਂ, ਕਿਉਂਕਿ ਇਸ ਵੇਲੇ ਤਾਂ ਕੋਈ ਨਾ ਕੋਈ ਆਹ ਕੰਮ ਕਰ ਦਿਓ, ਉਹ ਕਰ ਲਓ, ਇੰਨਾ ਭੱਜ ਦੌੜ ਜਿਹੀ ਹੁੰਦੀ ਹੈ ਨਾ, ਨਾਲੇ ਉਹ ਜਿਹਾ ਹੁੰਦਾ ਨਹੀਂ, ਬੇਫਿਕਰੀ ਜਿਹੀ ਹੋ ਕੇ। ਆਹ ਦੇਖੋ ਤੁਸੀਂ ਲੈ, ਮੇਰਾ ਤਾਂ ਇਹੀ ਮੋਇਸਚਰਾਈਜ਼ਰ ਆ ਬਾਈ ਹਨਾ। ਤੇ ਤੁਸੀਂ ਜਦੋਂ ਤੁਸੀਂ ਇਹਦੇ ਨਾਲ ਥੋੜ੍ਹੀ ਜਿਹੀ ਮਸਾਜ ਕਰੋ ਨਾ ਤੇ ਐਂ ਫੇਸ ਤੁਹਾਨੂੰ ਐਂ ਲੱਗੂ ਜਿਵੇਂ ਕੱਸਿਆ ਕੱਸਿਆ ਹੁੰਦਾ ਹੈਗਾ। ਤੇ ਸਾਰੀਆਂ ਭੈਣਾਂ ਹਨਾ ਆਪਦੇ ਸੋਹਣੇ ਸੋਹਣੇ ਚਿਹਰਿਆਂ ਨੂੰ ਹਨਾ ਹੋਰ ਵੀ ਸੋਹਣਾ ਬਣਾਓ। ਵੈਸੇ ਤਾਂ ਕੁਦਰਤ ਨੇ ਆਪਾਂ ਨੂੰ ਸਾਰਿਆਂ ਨੂੰ ਬਹੁਤ ਸੋਹਣਾ ਬਣਾਇਆ, ਪਰ ਫਿਰ ਵੀ ਉਸ ਚੀਜ਼ ਨੂੰ ਸਾਂਭਣਾ ਹਨਾ ਇਹ ਜ਼ਰੂਰੀ ਹੁੰਦਾ ਹੈਗਾ। ਤੇ ਅੰਦਰੋਂ ਵੀ ਸੋਹਣੇ ਹੋਵੋ ਤੇ ਬਾਹਰੋਂ ਵੀ ਸੋਹਣੇ ਹੋਵੋ। ਕਿ ਜ਼ਰੂਰੀ ਇਹ ਨਹੀਂ ਹੈਗਾ ਵੀ ਆਪਾਂ ਅੰਦਰੋਂ ਤਾਂ ਐਵੇਂ ਖਾਰ ਜਿਹੀ ਰੱਖੀ ਜਾਈਏ, ਲੜਾਈਆਂ ਝਗੜੇ ਤੇ ਆਹ ਮੱਚੀ ਸੜੀ ਜਾਈਏ ਤੇ ਬਾਹਰੋਂ ਆਪਾਂ ਲੀਪਾ ਪੋਚੀ ਕਰੀਏ, ਫੇਰ ਨਹੀਂ ਅਸਰ ਪੈਂਦਾ। ਜੇ ਆਪਾਂ ਅੰਦਰੋਂ ਸੋਹਣੇ ਆ ਨਾ, ਫਿਰ ਆਪਣੀ ਬਾਹਰਲੀ ਖੂਬਸੂਰਤੀ ਫਿਰ ਤਾਂ ਮੁੱਢੋਂ ਜੋਰੀ ਆਊਗੀ ਹਨਾ, ਚਾਹੇ ਆਪਾਂ ਨਾ ਵੀ ਸੋਹਣੇ ਹੋਈਏ। ਵੈਸੇ ਤਾਂ ਪਰਮਾਤਮਾ ਨੇ ਸਭ ਨੂੰ ਬਹੁਤ ਹੀ ਸੋਹਣੇ ਬਣਾਇਆ, ਕਿਸੇ ਨੂੰ ਇਹ ਕਹਿਣਾ ਨਹੀਂ ਚਾਹੀਦਾ ਵੀ ਤੂੰ ਐਂ ਆ ਜਾਂ ਉਹ ਆ ਹਨਾ। ਤੇ ਸਾਰੇ ਭੈਣ ਭਰਾ ਇਹ ਜਿਹੜਾ ਮੈਂ ਕੀਤਾ ਹੈਗਾ ਹਨਾ ਆਲੂ ਦੇ ਜੂਸ ਵਾਲਾ ਨੁਸਖਾ, ਇਹ ਜ਼ਰੂਰ ਵਰਤਿਓ। ਤੇ ਕੋਈ ਟਾਈਮ ਵੀ ਨਹੀਂ ਲੱਗਿਆ ਹੈਗਾ ਤੇ ਤੁਸੀਂ ਕਿਸੇ ਵੀ ਟਾਈਮ ਕਿਸੇ ਫੰਕਸ਼ਨ ਤੇ 2-4 ਘੰਟੇ ਦਾ ਫੰਕਸ਼ਨ ਕਰਨ ਜਾਣਾ ਨਾ, ਬਸ ਇਹ ਕਰੋ ਤੇ ਆਪਦਾ ਕੋਈ ਮੋਇਸਚਰਾਈਜ਼ਰ ਜਾਂ ਕੋਈ ਕਰੀਮ ਜਿਹੜੀ ਤੁਸੀਂ ਲਾਉਣੀ ਉਹ ਲਾਓ ਤੇ ਲਿਪਸਟਿਕ ਲਾਓ, ਇੰਨੇ ਨਾਲ ਹੀ ਬੱਲੇ ਬੱਲੇ। ਤੇ ਲਓ ਜੀ, ਆਪਾਂ ਕਿਸੇ ਹੋਰ ਵੀਡੀਓ ਵਿੱਚ ਜ਼ਰੂਰ ਮਿਲਾਂਗੇ, ਸੋਹਣੀਆਂ ਸੋਹਣੀਆਂ ਗੱਲਾਂ ਬਾਤਾਂ ਵੀ ਕਰਾਂਗੇ। ਤੇ ਸਾਰੇ ਭੈਣ ਭਰਾਵਾਂ ਨੂੰ ਫਿਰ ਤੋਂ ਸਤਿ ਸ੍ਰੀ ਅਕਾਲ। ਤੇ ਮੇਰੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਫਿਰ ਆਪਾਂ ਹੋਰ ਵੀ ਸੋਹਣੀਆਂ ਸੋਹਣੀਆਂ ਵੀਡੀਓ ਲੈ ਕੇ ਸੋਹਣੀਆਂ ਸੋਹਣੀਆਂ ਗੱਲਾਂ ਹਨਾ ਤੁਹਾਡੇ ਨਾਲ ਕਰਾਂਗੇ। ਤੇ ਜਿਹੜੀ ਆਪਣੇ ਕੋਲੇ ਇਹ ਆਲੂ ਵਾਲਾ ਜਿਹੜਾ ਇਹ ਸੀਗਾ ਆਪਣਾ ਗੁਦਲੀ ਸੀ ਜਿਹੜੀ ਆਪਣੀ ਆਲੂ ਗੁਦਲੀ, ਇਹ ਬਚੀ ਹੈ ਨਾ ਉੱਪਰਲੀ, ਤੇ ਇਹ ਵੀ ਆਪਾਂ ਯੂਜ਼ ਕਰਕੇ ਦਿਖਾਵਾਂਗੇ ਤੁਹਾਨੂੰ। ਚਲੋ ਹੁਣ ਤਾਂ ਇਹ ਥੋੜ੍ਹਾ ਸੀ ਮੇਰੇ ਕੋਲੇ, ਤੇ ਮੈਂ ਤੁਹਾਨੂੰ ਇਹਦੀ ਰੈਸਪੀ ਵੀ ਜ਼ਰੂਰ ਦੇਵਾਂਗੀ। ਤੇ ਤਦ ਤੱਕ ਲਈ ਸਾਰੇ ਭੈਣ ਭਰਾਵਾਂ ਨੂੰ ਫਿਰ ਤੋਂ ਸਤਿ ਸ੍ਰੀ ਅਕਾਲ।